ਨਾਮ ਜਸਪ੍ਰੀਤ ਕੌਰ ਹੈ ਵੀਰੇ।
ਤਾਂ ਫਿਰ ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਅੱਜ ਜਿਹੜੀ ਖੁਸ਼ੀ ਵੀ ਹੈ, ਆਪਾਂ ਹਨਾ ਹੋਲੀ ਦਾ ਤਿਉਹਾਰ ਹੈ, ਕਿਸ ਤਰ੍ਹਾਂ ਮਨਾਇਆ ਜਾ ਰਿਹਾ ਅੱਜ?
ਹਾਂਜੀ, ਅੱਜ ਬਹੁਤ ਵਧੀਆ ਤਿਉਹਾਰ ਮਨਾਇਆ ਜਾ ਰਿਹਾ ਜੀ। ਸਾਡੀ ਪਰਮਾਤਮਾ ਨੇ ਬਹੁਤ ਸੋਹਣੀ ਸੁਣੀ ਹੈ ਜੀ। ਸਾਡਾ ਸਿੱਧੂ ਵਾਪਸ ਆਇਆ ਜੀ। ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਹਰ ਇੱਕ ਜਗ੍ਹਾ ਨਿੰਮ ਬੰਨੇ ਗਏ ਆ ਜੀ। ਹੋਲੀ ਦਾ ਤਿਉਹਾਰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਗਿਆ ਜੀ। ਅੱਜ ਤੋਂ ਪਹਿਲਾਂ ਜੀ ਕੋਈ ਵੀ ਕੋਈ ਅਸੀਂ ਤਿਉਹਾਰ ਮਨਾਇਆ ਨਹੀਂ ਹੈਗਾ ਜੀ ਕਦੇ ਵੀ, ਨਾ ਹੋਲੀ ਜੀ ਨਾ ਦੀਵਾਲੀ ਜੀ।
ਪਹਿਲਾਂ ਕਿੰਨਾ ਕੁ ਜਿਹੜੇ ਮਨ ਦੇ ਵਿੱਚ ਦੁੱਖ ਵੀ ਸੀਗਾ ਨਾ ਵੀ ਸਿੱਧੂ ਆਪਣਾ ਵੀਰਾ ਤੇ ਹੁਣ ਬਸ ਥੋੜੇ ਰੂਪ ਚ ਆਇਆ।
ਹਾਂਜੀ ਹਾਂਜੀ ਹਾਂ, ਪਹਿਲਾਂ ਬਹੁਤ ਦੁੱਖ ਸੀ ਜੀ, ਅੱਜ ਤਾਂ ਸਾਥੋਂ ਖੁਸ਼ੀ ਜੀ ਜ਼ਾਹਿਰ ਹੀ ਨਹੀਂ ਹੋ ਸਕਦੀ ਜੀ। ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ।
ਲੋਕ ਲੋਕ
ਪਿੰਡ ਸਾਰੇ ਕਿਤੇ ਬੰਨੇ ਬੰਨੇ ਗਏ।
ਹਾਂਜੀ ਹਾਂਜੀ, ਪਿੰਡ 'ਚ ਸਾਰੇ ਹਰ ਇੱਕ ਜਗ੍ਹਾ ਨਿੰਮ ਬੰਨਿਆ ਹੋਇਆ ਜੀ।
ਜਿਹੜੇ ਲੋਕ ਆ ਰਹੇ ਬਾਹਰੋਂ, ਕੀ ਕੀ ਤੁਹਾਨੂੰ ਕਹਿ ਰਹੇ ਨੇ?
ਬਹੁਤ ਵਧੀਆ ਜੀ, ਜਿਹੜੇ ਲੋਕ ਆ ਰਹੇ ਨੇ ਜੀ ਬਹੁਤ ਖੁਸ਼ੀ ਮਨਾ ਰਹੇ ਨੇ ਜੀ। ਹਾਂਜੀ।
ਬਹੁਤ ਜ਼ਿਆਦਾ ਖੁਸ਼ੀ ਹੈ। ਮੇਰੇ ਕੋਲ ਕਹਿਣ ਲਈ ਸ਼ਬਦ ਨਹੀਂ ਹੈਗੇ ਕਿ ਮੈਂ ਕਿੰਨਾ ਸ਼ਬਦਾਂ ਦੇ ਵਿੱਚ ਬਿਆਨ ਕਰਾਂ ਇਸ ਖੁਸ਼ੀ ਨੂੰ। ਇਹ ਖੁਸ਼ੀ ਸਾਡੇ ਪਿੰਡ ਵਿੱਚ ਬਹੁਤ ਟਾਈਮ ਬਾਅਦ ਆਈ ਹੈਗੀ। ਸਾਡੇ ਪਿੰਡ ਵਿੱਚ ਕੋਈ ਵੀ, ਮੈਂ ਕਹਿੰਦੀ ਹਾਂ ਸੰਸਾਰ ਪੱਧਰ 'ਤੇ ਕੋਈ ਵੀ ਤਿਉਹਾਰ ਨਹੀਂ ਮਨਾਇਆ ਗਿਆ ਅੱਜ ਤੱਕ, ਨਾ ਹੋਲੀ ਨਾ ਦੀਵਾਲੀ। ਅੱਜ ਬਹੁਤ ਜ਼ਿਆਦਾ ਖੁਸ਼ੀਆਂ ਅਤੇ ਬਹੁਤ ਜ਼ਿਆਦਾ ਰੌਣਕਾਂ ਪਿੰਡ ਦੇ ਵਿੱਚ।
ਸਿੱਧੂ ਵੀਰ ਨੂੰ ਪਹਿਲਾਂ ਮਿਲੇ ਹੋ, ਕਿੰਨੀ ਵਾਰ ਮਿਲੇ ਹੋ?
ਹਾਂਜੀ, ਮੈਂ ਇੱਕ ਵਾਰ ਮਿਲੇ ਸੀ, ਉਹ ਲੰਘ ਰਹੇ ਸੀ, ਮੈਂ ਕਿਹਾ ਵੀਰ ਜੀ ਚਾਹ ਬਣਾਈਏ, ਕਹਿੰਦੇ ਨਹੀਂ ਨਹੀਂ, ਉਹ ਵੋ ਵੋਟਾਂ ਦਾ ਪ੍ਰਚਾਰ ਕਰ ਰਹੇ ਸੀ ਉਸ ਟਾਈਮ।
ਕਿਸ ਤਰ੍ਹਾਂ ਦਾ ਸੁਭਾਅ ਸੀ ਸਿੱਧੂ ਵੀਰ ਦਾ?
ਬਹੁਤ ਜ਼ਿਆਦਾ ਵਧੀਆ, ਉਹਨਾਂ ਦੇ ਨਾਲ ਕੋ ਨਾਲ ਕੋਈ ਵੀ ਸਿਕਿਉਰਿਟੀ ਨਹੀਂ ਸੀਗੀ ਉਸ ਟਾਈਮ।
ਪਿੰਡ ਦੇ ਲੋਕਾਂ ਨੂੰ ਕਿਸ ਤਰ੍ਹਾਂ ਮਿਲਦੇ ਸੀਗੇ ਉਹ?
ਪਿੰਡ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਵਧੀਆ ਮਿਲਦੇ ਸੀਗੇ ਅਤੇ ਬਾਹਰਲੇ ਲੋਕਾਂ ਨਾਲ ਵੀ ਉਹਨਾਂ ਦਾ ਮੇਲ ਜੋਲ ਬਹੁਤ ਜ਼ਿਆਦਾ ਸੀ।
ਹੁਣ ਕਿੰਨੀ ਖੁਸ਼ੀ ਹੈ ਜਿਹੜਾ ਛੋਟਾ ਵੀਰ ਆਪਣਾ ਆਇਆ।
ਬਹੁਤ ਜ਼ਿਆਦਾ ਖੁਸ਼ੀ ਹੈ, ਮੈਂ ਖੁਸ਼ੀ ਬਿਆਨ ਨਹੀਂ ਕਰ ਸਕਦੀ, ਮੇਰੇ ਕੋਲ ਸ਼ਬਦ ਨਹੀਂ ਹੈਗੇ ਖੁਸ਼ੀ ਬਿਆਨ ਕਰਨ ਨੂੰ।
ਭਾਵ ਕਿਉਂ ਅੱਖਾਂ 'ਚ ਹੰਝੂ ਕਾਹਤੋਂ ਆ ਰਿਹਾ? ਖੁਸ਼ੀ ਦੇ ਹੈ।
ਹਾਂਜੀ ਹਾਂਜੀ, ਖੁਸ਼ੀ ਦੇ।
ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ 'ਚ ਹੋਲੀ ਦਾ ਤਿਉਹਾਰ ਮਨਾਇਆ, ਉਸ ਤੋਂ ਬਾਅਦ ਕੀ ਜਿਹੜੀ ਹੋਰ ਖੁਸ਼ੀ ਸਾਂਝੀ ਕਰੋਗੇ ਲੋਕਾਂ ਨਾਲ?
ਅਸੀਂ ਇਹੀ ਕਹਿ- ਕਹਿਣਾ ਚਾਹੁੰਦੇ ਹਾਂ ਜੀ, ਇਦੋਂ ਪਹਿਲਾਂ ਲੋਹੜੀ, ਦੀਵਾਲੀ ਅਸੀਂ ਕੁਛ ਵੀ ਨਹੀਂ ਮਨਾਇਆ, ਇੰਨਾ ਸੋਗ ਸੀ ਸਾਡੇ ਪਿੰਡ 'ਚ ਜੀ। ਅੱਜ ਇਸ ਇਸ ਵੇਲੇ ਸਾਡੇ ਪਿੰਡ 'ਚ ਇੰਨੀ ਖੁਸ਼ੀ ਹੈ ਜੀ ਕਿ ਸਾਤੋਂ ਸੰਭਾਲੀ ਨਹੀਂ ਜਾਂਦੀ। ਥਾਂ ਥਾਂ ਸਾਡੇ ਸੱਥਾਂ ਵਿੱਚ ਨਿੰਮ ਬੰਨੇ ਜਾ ਰਹੇ ਜੀ, ਥਾਂ ਥਾਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਜੀ। ਬਾਹਰੋਂ ਦੁਨੀਆ ਆਉਂਦੀ ਹੈ, ਉਹ ਵੀ ਖੁਸ਼ੀਆਂ ਮਨਾਉਂਦੀ ਹੈ। ਅੱਜ ਹੋਲੀ ਪੂਰੇ ਰੰਗਾਂ ਨਾਲ ਮਨਾਈ ਹੈ ਜੀ ਸਾਡੇ ਪਿੰਡ।
ਤੁਸੀਂ ਗਏ ਸੀ ਸਿੱਧੂ ਦੇ ਘਰ, ਕਿਵੇਂ ਲੱਗਿਆ ਉੱਥੇ ਜਾ ਕੇ?
ਹਾਂਜੀ, ਬਹੁਤ ਵਧੀਆ ਲੱਗਿਆ। ਉਹਨਾਂ ਦੇ ਮਾਂ ਪਿਓ ਨੂੰ ਦੇਖ ਕੇ ਬਹੁਤ ਖੁਸ਼ੀ, ਉਹਦੇ ਮਾਂ ਪਿਓ, ਬਹੁਤ ਵਧੀਆ ਲੱਗਿਆ ਸਾਨੂੰ।
ਕਿਸ ਤਰ੍ਹਾਂ ਜਿਹੜਾ ਛੋਟਾ ਸਿੱਧੂ ਹੈ, ਕਿਸ ਤਰ੍ਹਾਂ ਲੱਗ ਰਿਹਾ, ਮਤਲਬ ਕਿ ਸੇਮ ਰੂਪ ਹੈ ਜਾਂ ਕੀ ਹੋਇਆ ਗੱਲ?
ਸੇਮ ਰੂਪ ਆ ਜੀ, ਸਾਨੂੰ ਐਂ ਲੱਗਦਾ ਵੀ ਸੇਮ ਉਹੀ ਵਾਪਸ ਦੇਤਾ ਸਾਨੂੰ।
ਮਤਲਬ ਕਿ ਕੋਈ ਫਰਕ ਨਹੀਂਗਾ,
ਨਹੀਂ ਜੀ, ਕੋਈ ਸਾਨੂੰ ਕੋਈ ਫਰਕ ਨਹੀਂ ਲੱਗਦਾ।
ਝਲਕ ਪੈਂਦੀ ਹੈ ਸਿੱਧੂ ਦੀ।
ਹਾਂਜੀ ਹਾਂ, ਸੇਮ ਟੂ ਸੇਮ ਝਲਕ ਪੈਂਦੀ ਹੈ ਜੀ। ਸਾਡਾ ਉਹੀ ਪੁੱਤ ਸਾਨੂੰ ਵਾਪਸ ਕਰਤਾ ਹੈ।